ਮੈਂ ਵੀ ਜ਼ਿਮੀਂਦਾਰ ਭਾਈ ਆ।
ਅੱਛਾ ਜੀ।
ਵੀ ਆਪਣਾ ਵੀ ਕੋਈ ਆ- ਆਪਾਂ ਨੇ ਕਦੇ ਇਹਨਾਂ ਤੋਂ ਨਫ਼ਰਤ ਨਹੀਂ। ਭੈਣ ਦੇ ਮਾਮਿਆਂ ਦੀਆਂ।
ਹਾਂਜੀ ਬਾਈ ਜੀ, ਆਪਣਾ ਨਾਮ ਦੱਸੋ।
ਪ੍ਰਗਟ ਸਿੰਘ ਆ ਜੀ।
ਕਿਹੜੇ ਪਿੰਡ ਤੋਂ ਸੀ?
ਕਾਵਦਾਂ ਤੋਂ ਆਈ।
ਬਾਈ ਜੀ, ਜਿਹੜੇ ਆਮ ਲੋਕ ਦੇਖਣ ਨੂੰ ਲੱਗਦਾ ਕਿ ਬੱਕਰੀਆਂ ਵਾਲੇ ਨਾ ਵਿਹਲੇ ਹੀ ਫਿਰਦੇ ਰਹਿੰਦੇ ਨੇ ਸਾਰਾ ਦਿਨ, ਜੇ ਗੱਲ ਕੀਤੀ ਜਾਵੇ ਨਾ ਵੀ ਆ ਤੁਸੀਂ ਇਧਰੋਂ ਬੱਕਰੀ ਉਧਰ ਲੈ ਗਏ, ਉਧਰ ਲੈ ਗਏ, ਇਹਦੀ ਕੋਈ ਕਮਾਈ ਵੀ ਹੁੰਦੀ ਹੈ ਕਿ ਮਤਲਬ ਤੋਰਾ ਫੇਰਾ ਹੀ ਹੈ?
ਵੀਰੇ, ਕਮਾਈ ਵੀ ਹੈਗੀ ਆ ਤੇ ਮਿਹਨਤ ਵੀ ਬਹੁਤ ਜ਼ਿਆਦੇ ਆ।
ਅੱਛਾ ਜੀ।
ਕਮਾਈ ਵੀ ਹੈਗੀ ਆ।
ਅੱਛਾ ਜੀ, ਕਿਸ ਤਰੀਕੇ ਨਾਲ ਕਮਾਈ? ਜਿਵੇਂ ਹੁਣ ਤੁਹਾਡੇ ਕੋਲ ਇਹ ਕਿੰਨੀਆਂ ਬੱਕਰੀਆਂ ਰੱਖੀਆਂ ਹੋਈਆਂ ਤੁਸੀਂ?
ਵੀਰੇ, ਮੇਰੇ ਲਵੇ ਇਹ ਬੱਕਰੀਆਂ ਅਠਾਰਾਂ ਉੱਨੀ ਬੱਕਰੀਆਂ ਦੀਆਂ।
ਅੱਛਾ ਜੀ।
ਉਹ ਤਾਂ ਮੈਨੇ ਵੇਚਤੀਆਂ ਦੀਆਂ।
ਠੀਕ ਹੈ ਜੀ।
ਇਹ ਦੁਬਾਰੇ ਲੈਤੀਆਂ ਨੇ ਹੁਣ ਬੱਕਰੀਆਂ।
ਅੱਛਾ ਜੀ।
ਇਹਨਾਂ ਦੇ ਵਿੱਚ ਕਮਾਈ ਹੈ, ਜਿਵੇਂ ਹੁਣ ਆਪਣੇ ਲਵੇ ਦਸ ਬੱਕਰੀਆਂ ਨੇ।
ਹਾਂਜੀ।
ਦਸ ਬੱਕਰੀਆਂ ਨੇ, ਮੰਨ ਕੇ ਜੇ ਦੋ ਦੋ ਮੇਮਣੇ ਦੇਤੇ ਤਾਂ ਵੀਹ ਨਗ ਹੋ ਗਏ।
ਠੀਕ ਹੈ ਜੀ।
ਦਸ ਉਹ ਚੋਂ ਪੱਠਾਂ ਦੇਣਗੀਆਂ।
ਠੀਕ ਹੈ ਜੀ।
ਜੇ ਦਸ ਆਪਾਂ ਪੱਠਾ ਸਾਲ ਚ ਪਾਲ ਦਿਆਂਗੇ, ਜੇ ਦਸ ਦਸ ਹਜ਼ਾਰ ਨੂੰ ਵੇਚਦੇ ਆ ਤਾਂ ਲੱਖ ਰੁਪਏ ਦੀ ਕਮਾਈ ਹੋ ਗਈ ਸਾਲ ਚ।
ਹਾਂਜੀ, ਬਾਈ, ਕਿੰਨੀ ਇੱਕ ਬੱਕਰੀ ਕਿੰਨੀ ਦੇਰ ਬਾਅਦ ਬੱਚਾ ਦਿੰਦੀ ਹੈ?
ਛੇ ਮਹੀਨਿਆਂ ਮਗਰੋਂ ਦਿੰਦੀ ਆ ਜੀ ਇਹ।
ਅੱਛਾ ਜੀ।
ਹਾਂ, ਸਾਲ ਚ ਦੋ ਵਾਰੀ ਸੂੰਦੀ ਆ।
ਅੱਛਾ, ਤੇ ਕਈ ਸੱਜਣਾ ਦਾ ਇਹ ਮਤਲਬ ਜਦੋਂ ਆਪਾਂ ਥੋੜਾ ਜਿਹਾ ਤੇ ਡੂੰਘਾਈ 'ਚ ਜਾ ਕੇ ਗੱਲ ਕਰਦੇ ਆ ਨਾ, ਉਹ ਕਹਿੰਦੇ ਇਹਨੂੰ ਬਿਮਾਰੀ ਇਹੋ ਜਿਹੀ ਪੈਂਦੀ ਆ ਵੀ ਇੱਕ ਜੇ ਬਿਮਾਰੀ ਪੈ ਜੇ ਤਾਂ ਸਾਰੀਆਂ ਬੱਕਰੀਆਂ ਹੀ ਮਤਲਬ ਉਹ ਬਾੜਾ ਹੀ ਖਤਮ ਹੋ ਜਾਂਦਾ। ਇਹੋ ਜਿਹੀ ਗੱਲ ਹੈਗੀ ਹੈ ਕੋਈ?
ਵੀਰੇ, ਆਪਣੇ ਲਵੇ ਮੇਰੇ ਨੂੰ ਤਾਂ ਘੱਟੋ ਘੱਟ ਅਠਾਰਾਂ ਉੱਨੀ ਸਾਲ ਹੋ ਗਏ ਬੱਕਰੀਆਂ ਰੱਖੀਆਂ ਨੂੰ, ਮੇਰੇ ਲਵੇ ਤਾਂ ਇਹੋ ਜਿਹੇ ਕਦੇ ਪ੍ਰੋਬਲਮ ਆਈ ਨਹੀਂ ਹੈਗੀ।
ਠੀਕ ਹੈ ਜੀ। ਇੱਕ ਗੱਲ ਹੋਰ, ਬੱਕਰੀਆਂ ਵਾਲੇ ਅਕਸਰ ਦੇਖਿਆ ਗਿਆ ਕਿ ਉਹ ਸੜਕਾਂ ਦੇ ਉੱਪਰ, ਰੋਡਾਂ ਦੇ ਉੱਪਰ ਤੁਰਦੇ ਫਿਰਦੇ ਦੇਖੇ ਨੇ, ਕੀ ਆਪਾਂ ਇਹਨਾਂ ਨੂੰ ਘਰੇ ਨਹੀਂ ਹਰਾ ਚਾਰਾ ਲਿਆ ਕੇ ਪਵਾ ਸਕਦੇ?
ਵੀਰੇ, ਇਹ ਘਰੇ ਲੱਗ ਤਾਂ ਜਾਂਦੀਆਂ ਨੇ, ਲੱਗਦੀਆਂ ਬਹੁਤ ਔਖੀਆਂ ਨੇ।
ਅੱਛਾ ਜੀ।
ਜਿਹੜੀਆਂ ਬੱਕਰੀਆਂ ਆਪਾਂ ਨੇ ਬਚਪਨ ਤੋਂ ਲਾ ਲਈ, ਉਹ ਲੱਗ ਜੂਗੀ।
ਹੂੰ, ਠੀਕ ਹੈ ਜੀ।
ਜਿਹੜੀ ਹੁਣ ਬੜੀ ਬੱਕਰੀ ਆ, ਉਹ ਲੱਗਦੀ ਨਹੀਂ ਹੈਗੀ, ਉਹ ਭੁੱਖੀ ਮਰ ਜੂਗੀ, ਘਰੇ ਨਹੀਂ ਲੱਗਦੀ।
ਘਰੇ ਨਹੀਂ ਖਾਂਦੀ ਉਹ?
ਘਰੇ ਨਹੀਂ ਖਾਂਦੀ।
ਯਾਨੀ ਕਿ ਤੋਰਾ ਫੇਰਾ ਕਰਕੇ ਹੀ ਖਾਂਦੀ ਹੈ।
ਹਾਂ, ਤੋਰਾ ਫੇਰਾ ਕਰਕੇ ਹੀ ਖਾਂਦੀ ਆ।
ਬਾਈ, ਜਿਹੜੇ ਲੋਕ ਬਾਹਰ ਭੱਜ ਰਹੇ ਨੇ, ਵਿਦੇਸ਼ ਜਾ ਰਹੇ ਨੇ, ਮੈਂ ਬੱਕਰੀਆਂ ਦੇ ਜੇ ਗੱਲ ਕਰਾਂ, ਬਹੁਤ ਵੱਡਾ ਵਪਾਰ ਬੱਕਰੀਆਂ ਦੇ ਵਿੱਚ, ਗਊਆਂ ਦਾ ਬਾੜਾ ਲੋਕ ਦੇਖਦੇ ਨੇ ਬਹੁਤ ਜ਼ਿਆਦਾ, ਯਾਨੀ ਕਿ ਪਸ਼ੂ ਪਾਲਣ ਦੇ ਵਿੱਚ ਬਹੁਤ ਜ਼ਿਆਦਾ ਸਰਕਾਰ ਵੀ ਹੁਣ ਸਬਸਿਡੀਆਂ ਦੇ ਰਹੀ ਹੈ। ਤੁਹਾਨੂੰ ਕੀ ਲੱਗਦਾ ਕਿ ਇਹ ਵੀ ਬਹੁਤ ਵੱਡਾ ਧੰਦਾ ਬਣ ਸਕਦਾ ਜੇ ਕਰਿਆ ਜਾਵੇ?
ਜੇ ਵੀਰੇ ਕਰੇ ਮਿਹਨਤ ਨਾਲ, ਬਹੁਤ ਵੱਡਾ ਫਾਇਦੇਮੰਦ ਆ ਇਹ ਧੰਦਾ।
ਤੁਸੀਂ ਜਿਹੜੀ ਪਹਿਲਾਂ ਗੱਲ ਸਮਝਾਈ ਸੀ, ਇੱਕ ਵਾਰ ਦੁਬਾਰਾ ਦੱਸੋ। ਜਿਵੇਂ ਇੱਕ ਤੁਸੀਂ ਕਿੰਨੀਆਂ ਬੱਕਰੀਆਂ ਤੋਂ ਸ਼ੁਰੂ ਕੀਤਾ ਸੀ?
ਮੈਂਨੇ ਇੱਕ ਬੱਕਰੀ ਤੋਂ ਸ਼ੁਰੂ ਕੀਤਾ ਸੀ।
ਕਿੰਨੀ ਦੇਰ ਪਹਿਲਾਂ?
ਕਾਫੀ ਟਾਈਮ ਪਹਿਲਾਂ ਹੋ ਗਿਆ, ਅਠਾਰਾਂ ਉੱਨੀ ਸਾਲ ਹੋ ਗਏ।
ਅੱਛਾ ਜੀ, ਤੇ ਹੁਣ ਤੁਹਾਡੇ ਕੋਲ ਇਸ ਇਸ ਵੇਲੇ ਕਿੰਨੀਆਂ ਬੱਕਰੀਆਂ ਨੇ?
ਮੇਰੇ ਲਵੇ ਹੁਣ ਹੈਗੀਆਂ ਨੇ ਅਠਾਰਾਂ ਉੱਨੀ ਨਗ ਨੇ ਜੀ, ਛੋਟੇ ਮੋਟੇ ਵੱਡੇ ਬੱਚੇ ਲਾ ਕੇ।
ਇੱਕ ਬੱਕਰੀ ਕਿੰਨੀ ਦੇਰ ਬਾਅਦ ਬੱਚੇ ਦਿੰਦੀ ਹੈ?
ਇਹ ਬੱਚੇ ਦਿੰਦੀ ਆ ਜੀ ਛੇ ਮਹੀਨਿਆਂ ਮਗਰੋਂ।
ਅੱਛਾ, ਕਿੰਨੇ ਬੱਚੇ ਦਿੰਦੀ ਹੈ ਉਹ?
ਦੋ ਬੱਚੇ ਦੇ ਦਿੰਦੀ ਆ, ਕਈ ਵਾਰੀ ਇੱਕ ਵੀ ਦੇ ਦਿੰਦੀ ਆ, ਨਹੀਂ ਦੋ ਤਾਂ ਪੱਕੇ ਨੇ।
ਕਿੰਨੀ ਦੇਰ ਬਾਅਦ ਉਹ ਬੱਕਰੀ ਬਣ ਜਾਂਦਾ ਬੱਚਾ ਪੂਰਾ, ਮਤਲਬ ਵੱਡਾ ਹੋ ਕੇ?
ਜੇ ਆਪਾਂ ਵਧੀਆ ਮਤਲਬ ਕਿ ਪੂਰੀ ਕੇਅਰ ਕਰਕੇ ਪਾਲਦੇ ਆ ਤਾਂ ਡੇਢ ਸਾਲ ਚ ਤਿਆਰ ਹੋ ਜਾਂਦਾ।
ਡੇਢ ਸਾਲ ਤਿਆਰ ਹੁੰਦੀ ਹੈ।
ਹਾਂ।
ਤੇ ਉਹਦੀ ਜੇ ਮਾਰਕੀਟ ਵੈਲਿਊ ਆਪਾਂ ਗੱਲ ਕਰੀਏ ਕਿ ਮੁੱਲ ਕੀਮਤ ਕਿੰਨੀ ਕੁ ਹੈ, ਕਿੰਨੇ ਦੀ ਵਿਕ ਜਾਂਦੀ ਹੈ ਉਹ?
ਜੇ ਤਾਂ ਲੋਟ ਆਏ ਦਾ, ਕਈ ਵਾਰੀ ਜੇ ਜ਼ਿਆਦਾ ਘੱਟ ਤੋਂ ਘੱਟ ਆ ਦਸ ਪੰਦਰਾਂ ਹਜ਼ਾਰ ਤੋਂ ਗਿਰਦੀ ਨਹੀਂ।
ਘੱਟ ਤੋਂ ਘੱਟ ਜੇ ਚੰਗੀ ਨਸਲ ਦੀ ਹੋਵੇ ਤਾਂ ਮਤਲਬ ਕਿ ਜੀ ਪੱਚੀ ਤੀਹ ਹਜ਼ਾਰ ਦੀ ਵੀ ਵਿਕ ਜਾਂਦੀ ਆ।
ਵੱਧ ਤੋਂ ਵੱਧ ਜੇ ਕੋਈ ਚੰਗੀ ਨਸਲ ਦੀ ਹੋਵੇ। ਅੱਛਾ ਜੀ।
ਹਾਂ।
ਤੇ ਬੱਕਰੀ ਦਾ ਦੁੱਧ ਹੁਣ ਜਿਵੇਂ ਸੈੱਲ ਸੁਲ ਘਟਦੇ ਨੇ, ਉਹਦੇ ਲਈ ਬਹੁਤ ਗੁਣਾਕਾਰੀ ਮੰਨਿਆ ਜਾ। ਤੁਸੀਂ ਇਹਨੂੰ ਇੱਕ ਹੋਰ ਗੱਲ ਬੜੀ ਕਮਾਲ ਦੀ ਸਿਰੇ, ਬੱਕਰੀ ਨੂੰ ਕਦੋਂ ਮਰਜ਼ੀ ਤੁਸੀਂ ਚੋਲੋ।
ਹਾਂ ਜੀ।
ਇਹ ਮਤਲਬ ਜੇ ਤੁਸੀਂ ਦੋ ਦਿਨ ਨਹੀਂ ਵੀ ਚੋਂਦੇ ਕੋਈ ਦਿੱਕਤ ਤਾਂ ਨਹੀਂ ਹੁੰਦੀ ਇਹਨੂੰ?
ਨਾ ਜੀ, ਕੋਈ ਦਿੱਕਤ ਨਹੀਂ ਹੈਗੀ।
ਅੱਛਾ, ਚਾਹੇ ਦਿਨ ਚ ਦਸ ਵਾਰ ਚੋਲੋ।
ਹਾਂ ਜੀ।
ਦੁੱਧ ਦਾ ਤਰੋਤਾਜ਼ਾ।
ਹਾਂ ਜੀ।
ਜਿਹੜਾ ਗਊ ਦਾ ਦੁੱਧ, ਮੱਝ ਦਾ ਦੁੱਧ ਆ, ਉਹਦੇ ਨਾਲੋਂ ਕੀ ਫਰਕ ਹੁੰਦਾ ਇਹ ਦੁੱਧ 'ਚ?
ਇਹ ਬੱਕਰੀ ਆ ਜੀ ਇੱਕ ਤਰ੍ਹਾਂ ਦਾ ਅਸੀਂ ਨਾਲ ਫਰਿੱਜੇ ਚੱਕੀ ਫਿਰਦੇ ਆ ਜੀ।
ਅੱਛਾ ਜੀ,
ਹਾਂ, ਜਦੋਂ ਸਾਡੀ ਜੀ ਕਰਦਾ ਵੀ ਜਦੋਂ ਮਰਜ਼ੀ ਚਾਹ ਕਰ ਲਈਏ ਅਸੀਂ, ਜਦੋਂ ਮਰਜ਼ੀ ਆਪਦਾ ਜਦੋਂ ਜੀ ਕਰੂਗਾ ਉਹਦੀ ਚੋ ਲਾਂਗੇ ਇਹਨੂੰ।
ਠੀਕ ਹੈ ਜੀ। ਇੱਕ ਹੋਰ ਗੁਣ ਤੁਹਾਡੇ 'ਚ ਵੱਡਾ ਬਹੁਤ ਜ਼ਿਆਦਾ ਹੁੰਦਾ ਹੈ, ਆਮ ਦੇਖਿਆ ਗਿਆ ਘਰਾਂ ਨੂੰ ਜਿਹੜੇ ਲੋਕ ਕੰਮਾਂ ਤੇ ਜਾਂਦੇ ਨੇ ਉਹ ਥਰਮੋਸ ਦੇ ਵਿੱਚ ਚਾਹ ਪਾ ਕੇ ਲੈਂਦੇ ਨੇ, ਤੁਸੀਂ ਸੜਕ ਦੇ ਉੱਪਰ ਟੋਆ ਪੱਟ ਕੇ ਆਪਦਾ ਚੁੱਲ੍ਹਾ ਤਿਆਰ ਕਰਕੇ ਚਾਹ ਬਣਾਉਣੇ ਹੋ, ਪਤੀਲੀ ਤੁਹਾਡੇ ਕੋਲ ਨਾਲ ਚੱਕੀ ਹੁੰਦੀ ਹੈ।
ਹਾਂ ਜੀ।
ਇਹ ਗੁਣ ਕਿਵੇਂ ਦੇਖਦੇ ਹੋ ਤੁਸੀਂ? ਇਹ ਗੁਣ ਤੁਹਾਨੂੰ ਤੁਹਾਨੂੰ ਨਹੀਂ ਲੱਗਿਆ ਵੀ ਅੱਜ ਕੱਲ੍ਹ ਥਰਮੋਸ ਡਿਜੀਟਲ ਜ਼ਮਾਨਾ ਹੈ, ਤਰੱਕੀ ਕਰ ਗਿਆ, ਘਰੋਂ ਥਰਮੋਸ ਚ ਪਾ ਲਈਏ?
ਨਹੀਂ ਜੀ, ਪਤਾ ਕੀ ਆ, ਜਦੋਂ ਹੁਣ ਬਾਹਰੇ ਬੰਦਾ ਆ ਜਾਂਦਾ, ਕਈ ਵਾਰੀ ਸਾਡੇ ਲਵੇ ਪਾਲੀ ਆ ਗਿਆ ਚੱਲ ਕੇ, ਅਗਲਾ ਕਹਿੰਦਾ ਬਣਾ ਚਾਹ, ਚਾਹ ਵੀ ਵੱਡਾ ਮੁੱਲ ਆ ਜੀ।
ਹੂੰ, ਠੀਕ ਹੈ ਜੀ।
ਅਸੀਂ ਉਹਦੀ ਆਪਦਾ ਚੁੱਲ੍ਹਾ ਤਿਆਰ ਕਰਕੇ ਨਾਲ ਦੀ ਨਾਲ ਤਾਜ਼ੀ ਚਾਹ ਬਣਾਉਂਦੇ ਆ।
ਤੇ ਚਾਹ ਪੱਤੀ ਨਾਲ ਰੱਖਦੇ ਹੋ ਜਾਂ ਸੱਕ ਪਾ ਕੇ ਵੀ ਚਾਹ ਬਣਦੀ ਹੈ?
ਨਾ ਜੀ, ਅਸੀਂ ਚਾਹ ਪੱਤੀ ਰੱਖਦੇ ਆ। ਉਹ ਕਿੱਕਰ ਦੇ ਸ਼ੱਕ ਵੀ ਪੈ ਜਾਂਦੇ ਨੇ ਜੀ, ਪਰ ਉਹ ਅਸੀਂ ਚਾਹ ਪੱਤੀ ਮਿੱਠਾ ਆਪਦਾ ਨਾਲ ਰੱਖਦੇ ਆ।
ਅੱਛਾ, ਚਾਹ ਪੱਤੀ, ਠੀਕ ਹੈ ਜੀ, ਨਾਲ ਰੱਖਦੇ ਹੋ।
ਹਾਂ ਜੀ।
ਤੇ ਜਿਹੜੀ ਉਹ ਗੱਲ ਮੈਂ ਪੁੱਛ ਰਿਹਾ ਸੀ ਵੀ ਚੁੱਲ੍ਹੇ ਦੇ ਉੱਪਰ ਅੱਗ ਜਲਾਉਣੀ ਬਹੁਤ ਔਖੀ ਹੈ, ਜਿਵੇਂ ਐ ਲਾ ਲਓ ਤੁਸੀਂ, ਤੁਹਾਨੂੰ ਨਹੀਂ ਕਦੇ ਸੋਚਿਆ ਵੀ ਇਹਦਾ ਕੋਈ ਹੱਲ ਕੱਢ ਕੇ ਨਾਲ ਥੋੜਾ ਬਹੁਤਾ ਸਟੋਵ ਸਟੂਵ ਚੱਕ ਲਈਏ?
ਨਾ ਨਾ ਜੀ, ਇਹਦਾ ਜੀ ਮੋਮੀ ਕਾਗਜ਼ ਨਾਲ ਉਹਦੀ ਅੱਗ ਲੱਗ ਜਾਂਦੀ ਹੈ ਜੀ। ਮਾੜਾ ਜਿਹਾ ਸੁੱਕਾ ਖੱਬਲ ਖੁੱਬਲ ਲਾ ਕੇ ਤੇ ਨਾਲ ਦੀ ਨਾਲ ਉਹਦੀ ਅੱਗ ਚੱਲ।
ਛੋਟਾ ਜਿਹਾ ਇਹ ਕਿੰਨੇ ਚਿਰਾਂ ਦਾ ਇਹ?
ਹਾਂ, ਇਹ ਜੀ ਸਵਾ ਮਹੀਨੇ ਕੁ ਦਾ ਜੀ।
ਸਵਾ ਮਹੀਨੇ ਦਾ। ਹਲੇ ਇਹਨੂੰ ਤੁਸੀਂ ਮਤਲਬ ਛੇ ਮਹੀਨੇ ਵੇਚ ਨਹੀਂ ਸਕਦੇ
ਹਾਂ, ਇਹਨੂੰ ਛੇ ਮਹੀਨੇ ਵੇਚ ਨਹੀਂ ਸਕਦੇ।
ਨਾ, ਮਤਲਬ ਇਹ ਹਲੇ ਛੇ ਮਹੀਨੇ ਉਹੀ ਸਮਾਂ ਕਹਿ ਰਿਹਾ ਨਾ ਵੀ ਮਤਲਬ ਤੁਹਾਡਾ ਜਿਹੜਾ ਉਹ ਮਹੀਨੇ ਦੇ ਮਹੀਨੇ ਸਰਕਲ ਜਿਹੜਾ ਤੁਸੀਂ ਪੈਸੇ ਦਾ ਕਮਾਉਣਾ ਵੀ ਉਹਦੇ ਨਾਲ ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਹੈ ਵੀ ਆਪਾਂ ਨੂੰ ਇਹ ਕੰਮ ਦੇ ਵਿੱਚ ਕੁਝ।
ਦੇਖੋ ਜੀ, ਜਿਵੇਂ ਹੁਣ ਆਹ ਬੱਕਰਾ ਹੈਗਾ, ਇਹ ਰੱਖੀ ਫਿਰਦਾ ਮੈਂ, ਇਹ ਮੇਰੇ ਸਰ ਤੇ ਬਾਹਰ ਆ, ਜਿੱਦੇ ਲੋਟ ਆ ਗਿਆ ਮੰਨੋ ਮੈਂ ਵੇਚ ਦੂੰ ਇਹਨੂੰ, ਦਸ ਪੰਦਰਾਂ ਹਜ਼ਾਰ ਰੁਪਏ ਦਾ
ਹਾਂ ਹਾਂ, ਓਕੇ।
ਕਹਿਣ ਦਾ ਮਤਲਬ ਜਿਹੜਾ ਤੁਹਾਡੇ ਕੋਲ ਬਾੜਾ ਟੋਟਲ ਬੱਕਰੀਆਂ ਰੱਖੀਆਂ ਹੋਣ, ਉਹਨਾਂ ਦੇ ਵਿੱਚੋਂ ਜਦੋਂ ਕੋਈ ਪੈਸੇ ਟੱਕੇ ਦੀ ਲੋੜ ਹੁੰਦੀ ਆ, ਉਸ ਹਿਸਾਬ ਨਾਲ ਉਹ ਬੱਕਰੀ ਉਹ ਪੱਠ ਉਹ ਵੇਚ ਦਿੱਤੀ ਜਾਂਦੀ ਹੈ।
ਵਿਕ ਜੂ ਮੇਰਾ। ਇਹ ਤਾਂ ਏਟੀਐਮ ਆ ਜੀ ਸਾਡਾ,
ਕੀ ਬਾਤ।
ਇੱਕ ਤਰ੍ਹਾਂ ਦਾ ਏਟੀਐਮ ਆ।
ਇਹ ਬਾਈ ਦਾ ਕਹਿਣਾ, ਕਹਿੰਦੇ ਅਸੀਂ ਇਹ ਪੈਸੇ ਹੀ ਚੱਕੀ ਫਿਰਦੇ ਹਾਂ ਸੜਕ ਦੇ ਉੱਪਰ, ਜਦੋਂ ਸਾਨੂੰ ਲੋੜ ਹੈ ਅਸੀਂ ਉਦੋਂ ਹੀ ਇਹਨੂੰ ਵੇਚ ਕੇ ਉਹ ਆਪਦੀ ਲੋੜ ਪੂਰੀ ਕਰ ਲੈਂਦੇ ਹਾਂ।
ਮੈਂ ਅੱਜ ਮੈਂ ਐਸ ਨਹੀਂ ਵਿਕਣੀ ਜੀ, ਮੈਂ ਐਸ ਨਹੀਂ ਵਿਕਣੀ, ਇਹਨੂੰ ਜਿੱਥੇ ਮਰਜ਼ੀ ਖੜਾ ਕੇ ਪੰਜ ਮਿੰਟਾਂ 'ਚ ਵੇਚ ਦੇ, ਉਹਦੀ ਵਿਕ ਜੂ।
ਅੱਛਾ ਜੀ, ਠੀਕ ਹੈ ਜੀ,
ਮੈਂ ਦੱਸਤਾ ਵੀ ਮੈਂ ਦਸ ਪੱਠਾਂ ਤਿਆਰ ਕਰੂੰਗਾ, ਵੱਡੀਆਂ ਬੱਕਰੀਆਂ ਵੇਚ ਦੂੰਗਾ, ਉਹ ਦਸ ਪੰਦਰਾਂ ਮੇਮਣੇ ਵੀ ਦੇਣਗੀਆਂ ਜੀ।
ਹੂੰ।
ਉਹ ਮੇਮਣਿਆਂ ਨਾਲ ਅਸੀਂ ਮੇਮਣੇ ਰੱਖਦੇ ਨਹੀਂ, ਪੱਠਾਂ ਤਿਆਰ ਕਰਦੇ ਹਾਂ। ਮੇਮਣੇ ਅਸੀਂ ਪਾਲ ਕੇ ਜਦੋਂ ਮਤਲਬ ਕਿ ਪੰਜ ਚਾਰ ਹਜ਼ਾਰ ਦਾ ਹੋ ਜਾਂਦਾ ਉਹਦੀ ਵੇਚ ਦਿੰਦੇ ਹਾਂ, ਉਹਦੇ ਨਾਲ ਸਾਡਾ ਸਰਕਲ ਚੱਲੀ ਜਾਂਦਾ ਜੀ।
ਠੀਕ ਹੈ ਜੀ, ਮਿਹਰਬਾਨੀ। ਕਹਿਣ ਦਾ ਮਤਲਬ ਜੇ ਕੋਈ ਵੀਰ ਬੱਕਰੀਆਂ ਦਾ ਧੰਦਾ ਪਸ਼ੂ ਪਾਲਣ ਦੇ ਪਾਸੇ ਵੀ ਆਵੇ ਤਾਂ ਵੀ ਬਹੁਤ ਵੱਡਾ ਜਿਹੜਾ ਗੁਜ਼ਾਰਾ ਉਹ ਕਰ ਸਕਦਾ।
ਹੁਣ ਕਈ ਬੰਦੇ ਕਈ ਬੰਦੇ ਪਹਿਲਾਂ ਜੋ ਬੱਕਰੀਆਂ ਦਾ ਕੰਮ ਕਰਦੇ ਸੀ, ਉਹ ਮੈਂ ਦੇਖਿਆ ਵੀ ਉਹ ਹੁਣ ਛੱਡ ਚੁੱਕੇ ਨੇਗੇ, ਉਹ ਦਿਹਾੜੀ ਦੱਪਾ ਕੋਈ ਆਪਣਾ ਕੋਈ ਕੰਮ ਕਰਦੇ।
ਹਾਂ ਜੀ, ਕਰ ਸਕਦੇ। ਨਹੀਂ, ਜਿਹੜੇ ਬੰਦੇ ਨੇ ਬੱਕਰੀਆਂ ਨਾਲ ਰਹਿ ਗਿਆ, ਬੱਕਰੀਆਂ ਨਾਲ ਚਾਹ ਪੀ ਲਈ, ਉਹ ਬੱਕਰੀਆਂ ਛੱਡਦਾ ਨਹੀਂ।
ਚਲੋ ਅੱਛਾ ਠੀਕ, ਓਕੇ। ਹੁਣ ਜਿਵੇਂ ਤੁਹਾਡੇ ਕੋਲ ਚਲੋ ਹੈਗੇ ਨੇ ਪੰਦਰਾਂ ਵੀਹ ਨਗ, ਅਠਾਰਾਂ ਵੀਹ ਨਗ ਜਿੰਨੇ ਤੁਸੀਂ ਕਿਹਾ, ਕਈ ਬੰਦੇ ਦੋ ਦੋ ਬੱਕਰੀਆਂ ਲਈ ਫਿਰਦੇ ਨੇ, ਉਹਨਾਂ 'ਚ ਕੀ ਪ੍ਰੋਫਿਟ ਕਰਦੇ ਹੋਣਗੇ ਉਹ?
ਹਾਂ ਹਾਂ ਜੀ। ਉਹਨਾਂ ਜੋ ਤਾਂ ਜੀ ਉਹ ਬਸ ਹਾਂ ਹਾਂ ਰੱਖਦੇ ਨੇ, ਵਿੱਚ ਰੱਖ ਲੈਂਦੇ ਨੇ ਜੀ।
ਮੈਂ ਦੇਖਿਆ ਸੜਕਾਂ ਤੇ ਦੋ ਬੱਕਰੀਆਂ ਹੁੰਦੀਆਂ ਨਾ ਕੋਲੇ, ਉਹ ਸੜਕਾਂ ਤੇ ਲਈ ਫਿਰਦੇ ਨੇ, ਮਤਲਬ ਉਹ ਤਾਂ ਕੋਈ ਕਮਾਈ ਦਾ ਸਾਧਨ ਵੀ ਨਹੀਂ, ਉਹ ਤਾਂ ਇੱਕ ਤਰ੍ਹਾਂ ਦਾ ਮਤਲਬ
ਨਾ ਜੀ, ਉਹਦਾ ਕੋਈ ਨਹੀਂ ਸਾਧਨ
ਹਾਂ ਵੀ ਉਹਦੇ ਵਿੱਚ ਤਾਂ ਕੋਈ ਪ੍ਰੋਫਿਟ ਵਾਲਾ ਕੰਮ ਨਹੀਂ ਹੈਗਾ ਵੀ ਉਹਨਾਂ ਨੂੰ ਲੋਕਾਂ ਨੂੰ ਵੀ।
ਨਾ, ਉਹ ਤੇ ਆਪਦੀ ਜਾਨ ਚ ਤਾਂ ਕਰਨਾ ਚਾਹੁੰਦੇ ਨੇ ਵੀ ਤਿਆਰ ਆ।
ਹਾਂ, ਉਹਦਾ ਕਦੋਂ ਜਾ ਕੇ ਬੱਕਰੀ ਨੇ ਮੇਮਣੇ ਦਿੱਤੇ, ਕਦੋਂ ਜਾ ਕੇ ਵੀਹ ਪੱਚੀ ਨਗ ਹੋਏ, ਕਦੋਂ ਜਾ ਕੇ ਕਮਾਈ ਆਉਣੀ ਸ਼ੁਰੂ ਹੋਈ
ਹਾਂ ਜੀ।
ਇੱਕ ਗੱਲ ਹੋਰ ਦੱਸੋ ਬਈ, ਪਸ਼ੂ ਪਾਲਣ ਤੇ ਬੱਕਰੀ ਪਾਲਣ ਅਲੱਗ-ਅਲੱਗ ਵਿਸ਼ੇ ਨੇ ਜਾਂ ਇੱਕੋ ਹੀ ਹੈ?
ਹੈ।
ਜਿਵੇਂ ਆਮ ਗਊਆਂ ਮੱਝਾਂ ਪਾਲਦੇ ਆਪਾਂ, ਉਹਦੇ ਨਾਲੋਂ ਕੰਮ ਸੁਖਾਲਾ ਜਾਂ ਔਖਾ ਇਹ?
ਇਹ ਕੰਮ ਤਾਂ ਜੀ ਇਹ ਥੋੜਾ ਜਿਹਾ ਹੈਗਾ ਔਖਾ, ਪਰ ਮੱਝਾਂ ਗਾਵਾਂ ਨਾਲੋਂ ਹੈ ਫਾਇਦੇਮੰਦ।
ਇਹਦੇ 'ਚ ਮਤਲਬ ਕੀ ਸੌਖ ਦੇਖਦੇ ਹੋ ਤੁਸੀਂ? ਇਹਨਾਂ ਨੂੰ ਠੰਡ ਠੁੰਡ 'ਚ ਸਾਹਮਣਾ ਪੈਂਦਾ ਜਾਂ?
ਹੁਣ ਜੀ ਮੈਂਸ ਆ, ਮੈਂਸ ਨੂੰ ਚਾਹੀਦਾ ਜਿਹੜੀ ਸੂਈ ਹੋਈ ਆ, ਉਹਨੂੰ ਦੋ ਕਿਲੋ ਤਾਂ ਦਾਣਾ ਚਾਹੀਦਾ, ਦੋ ਕਿਲੋ ਖਲ ਚਾਹੀਦੀ ਆ।
ਹੂੰ ਹੂੰ ਹੂੰ
ਇਹ ਸਾਨੂੰ ਇਹਦੇ ਵਿੱਚ ਚਾਰ ਕੇ ਐ ਕੱਕੰਡਾ ਕਰਕੇ ਸਰ ਜਾਂਦਾ ਜੀ, ਖਰਚਾ ਨਹੀਂ ਹੈਗਾ ਕੋਈ।
ਕਿਹੜੀ ਖੁਰਾਕ ਤੁਸੀਂ ਦੇਖਦੇ ਹੋ ਬੱਕਰੀ ਦੇ ਵਿੱਚ ਵਾਧੇ ਦੀ ਸਹਾਈ ਹੁੰਦੀ ਹੈ, ਜਾਂ ਕਿਹੜੀ ਖੁਰਾਕ ਨਾਲ ਤੁਸੀਂ ਦੇਖਦੇ ਹੋ ਕਿ ਬੱਕਰੀ ਚੰਗਾ ਵਾਧੀ ਫੁੱਲਦੀ ਹੈ?
ਬਲਦੀ ਫੁੱਲਦੀ ਦਾ ਹੀ ਆ ਜੀ, ਸੇਵਾ ਨਾਲ ਆ, ਦਾਣੇ ਫੱਕੇ ਨਾਲ ਮਾੜਾ ਮੋਟਾ ਵੱਧਦੀ ਆ। ਜੇ ਕਦੇ ਅੜੀ ਧੂੜੀ ਚ ਸਭ ਕੁਝ ਕਰਦੇ ਆ, ਦਾਣਾ ਵੀ ਪਾਉਨੇ ਆ, ਕਦੇ ਸੰਨੀ ਸੱਪਾ ਵੀ ਪਾਉਨੇ ਆ, ਸਾਰਾ ਕੁਝ ਕਰਦੇ ਆ ਜੀ।
ਅੱਛਾ, ਜਿਵੇਂ ਇੱਕ ਕਹਾਵਤ ਅਗਲਾ ਕਹਿੰਦਾ ਕਿਵੇਂ ਬੱਕਰੀ ਵਾਂਗੂ ਮੂੰਹ ਮਾਰੀ ਜਾਂਦਾ ਗਾ ਸਾਰਾ ਦਿਨ, ਇਹਦਾ ਕੀ ਮਤਲਬ ਕਹਾਵਤ ਇਹ ਬਣਦਾ?
ਇਹ ਤਾਂ ਜੀ ਫਿਰ ਇਹਨਾਂ ਦੀ ਆਇਆ ਜੀ, ਇਹ ਜਿੰਨਾ ਮਰਜ਼ੀ ਰਜਾ ਦੋ, ਇਹ ਰਾਜਦੀ ਨਹੀਂ ਹੈਗੀ,
ਅੱਛਾ, ਜਾਣੀ ਇਹਦਾ ਮੂੰਹ ਮਾਰ
ਅੱਛਾ, ਸਾਰਾ ਦਿਨ ਨਹੀਂ ਰੱਜਦੀ ਇਹ।
ਮਾਰ ਮਾਰ ਨਹੀਂ ਮਾਰਨਾ।
ਚਾਹੇ ਸਾਰਾ ਦਿਨ ਧਰੀ ਰੱਖੋ ਮੂਹਰੇ, ਖਾਈ ਜਾਣਾ ਇਹਨੇ, ਮਾਰੀ ਜਾਣਾ।
ਹਾਂ ਹਾਂ ਜੀ, ਇਹਨੇ ਜੀ ਉਰੇ ਪੱਤੇ ਪਾ ਦੋ, ਇਹ ਪੱਤੇ ਛੱਡ ਕੇ ਖੜ ਜੂਗੀ।
ਹਾਂ।
ਜਦੋਂ ਆਪਾਂ ਪਰਾਂ ਜਾਵਾਂਗੇ ਨੇ ਜਾ ਕੇ ਯਰਕ ਦੇ ਮੂੰਹ ਮਾਰਨੀ ਮਾਰਨਾ।
ਬਈ ਆਮ ਗੱਲ ਕਹੀ ਜਾਂਦੀ ਹੈ ਕਿ ਜਿਹੜਾ ਬੱਕਰੀ ਪਾਲਣ ਹੈ ਉਹ ਆਪਣੇ ਜਿਹੜੀਆਂ ਛੋਟੀਆਂ ਜਾਤਾਂ ਨੇ, ਜਿਨ੍ਹਾਂ ਨੂੰ ਸਮਾਜ ਛੋਟਾ ਸਮਝਦਾ, ਵੈਸੇ ਤਾਂ ਕੋਈ ਜਾਤ ਦੇ ਵਿੱਚ ਵੱਡਾ ਉੱਚਾ ਹੁੰਦਾ ਨਹੀਂ ਹੈਗਾ, ਤੇ ਇਹ ਉਹਨਾਂ ਦਾ ਧੰਦਾ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਨਹੀਂ ਜੀ ਵੀਰੇ, ਮੈਂ ਵੀ ਜ਼ਿਮੀਂਦਾਰ ਭਾਈ ਆ, ਵੀ ਆਪਣਾ ਵੀ ਕੋਈ ਆਪਾਂ ਨੇ ਕਦੇ ਇਹਨਾਂ ਤੋਂ ਨਫ਼ਰਤ ਨਹੀਂ ਕੁਝ ਨਹੀਂ ਕਰਿਆ, ਵੀ ਮਤਲਬ ਕਿ ਆਪਦੇ ਬੱਚਿਆਂ ਨਾਲੋਂ ਜ਼ਿਆਦਾ ਇਹਨਾਂ ਨੂੰ ਦੇਖਭਾਲ ਕਰਦੇ ਆ।
ਅੱਛਾ ਜੀ।
ਅੱਛਾ, ਜ਼ਮੀਨ ਕਿੰਨੀ ਕਾ ਵੀਰੇ ਆਪਣੇ ਕੋਲੇ?
ਜ਼ਮੀਨ ਹੈਗੀ ਵੀਰੇ ਤਿੰਨ ਕੁ ਕਿੱਲੇ ਜ਼ਮੀਨ ਦੇ ਨੇ।
ਤਿੰਨ ਕਿੱਲੇ। ਮਤਲਬ ਤੁਸੀਂ ਖੁਸ਼ ਹੋਗੇ ਤਿੰਨ ਕਿੱਲਿਆਂ 'ਚ, ਵਧੀਆ, ਕੋਈ ਕਰਜ਼ਾ ਨਹੀਂ, ਕੋਈ ਕੁਛ ਨਹੀਂ, ਆਪਦਾ ਆਰਾਮ ਨਾਲ ਜ਼ਿੰਦਗੀ ਕੱਟ।
ਹਾਂ ਨਾ ਨਾ ਜੀ, ਬਹੁਤ ਵਧੀਆ ਖੁਸ਼ ਆ।
ਬਾਕੀ ਸਮਾਜ ਜਿਹੜਾ ਆਲਾ ਦੁਆਲਾ ਭਾਈ ਉਹ ਨਹੀਂ ਤੁਹਾਨੂੰ ਫਿਰ ਉਹ ਮਤਲਬ ਥੋੜਾ ਜਿਹਾ ਨੀਵਾਂ ਦੇਖਦਾ ਵੀ ਇਹਦੇ ਬੱਕਰੀਆਂ ਪਾਲ ਰੱਖੀਆਂ ਨੇ ਏਦਾਂ, ਕੋਈ ਉਹਦੇ ਨਾਲ ਤੁਹਾਨੂੰ ਨਮੋਸ਼ੀ ਨਹੀਂ ਚੱਲਣੀ ਪੈਂਦੀ ਜਿਹੜਾ ਥੋੜਾ ਜਿਹਾ ਐਂ ਸੋਚਦੇ ਨੇ ਵੀ ਇਹ ਬੱਕਰੀਆਂ?
ਨਹੀਂ ਵੀਰੇ, ਜਿੱਦੇ ਪਹਿਲਾਂ ਹੈਗੀ ਤੀ ਗਰੀਬੀ, ਮੈਨੇ ਤਿੰਨ ਕੁ ਵਿੱਘੇ ਜ਼ਮੀਨ ਵੇਚੀ ਤੀ, ਜਿੱਦੇ ਦੀਆਂ ਮੈਨੇ ਬੱਕਰੀਆਂ ਲੈਤੀਆਂ ਨੇ ਇੱਕ ਖੁੱਡ ਵੀ ਨਹੀਂ ਵੇਚਿਆ।
ਅੱਛਾ ਜੀ।
ਹਾਂ, ਮੇਰੀ ਬਹੁਤ ਵਧੀਆ ਬੱਕਰੀਆਂ ਨਾਲ ਚੱਲ ਰਿਹਾ ਸਰਕਲ।
ਕੁੱਲ ਮਿਲਾ ਕੇ ਜਿਹੜੇ ਲੋਕ ਖੇਤੀ ਕਰ ਰਹੇ ਨੇ, ਤੁਸੀਂ ਆਪ ਕਰਦੇ ਹੋ ਜਾਂ ਠੇਕੇ ਦਿੰਦੇ ਹੋ?
ਨਹੀਂ ਆਪ ਕਰਦੇ ਆ ਜੀ।
ਦੇਖੋ ਦੋਸਤੋ,
ਕਈ ਲੋਕ ਵੀਹ ਵੀਹ ਕਿੱਲਿਆਂ ਵਾਲੇ ਕਹਿੰਦੇ ਨੇ ਅਸੀਂ ਕਰਜ਼ਾਈ ਆ ਜੀ, ਸਾਡੇ ਤੇ ਕਰਜ਼ਾ ਚੜਿਆ ਪਿਆ, ਮਤਲਬ ਕਿੰਨਾ ਕੁ ਸੱਚ ਹੈ ਇਹ ਗੱਲ ਤੇ?
ਦੇਖੋ ਜੀ, ਵਿੱਚ ਬੰਦੇ ਪੰਗੇ ਲਈ ਜਾਂਦੇ ਨੇ, ਊਂ ਠੇਕਿਆਂ ਤੇ ਲੈ ਲੈ ਵੜਦੇ ਨੇ, ਉੱਥੇ ਰੇ- ਦੇਖ ਕੇ ਦੂਜੇ ਨੂੰ ਦੂਜਾ ਰੇਟ ਚੱਕ ਦਿੰਦਾ, ਫਿਰ ਉਹ ਮਰਦੀ ਨਹੀਂ ਜੀ, ਫਿਰ ਉਹ ਜਾਈਏ ਹੋਣਗੇ ਜੀ।
ਹਾਂ, ਠੀਕ ਹੈ।
ਦੇਖ ਕੇ ਤਾਂ ਚੱਲਦੇ ਨਹੀਂ ਜੀ।
ਤੇ ਇਹ ਇਹ ਤੁਹਾਡੇ ਮਨ 'ਚ ਕਿਵੇਂ ਆਈ? ਜ਼ਮੀਨ ਦੇ ਵਿੱਚ ਤੁਸੀਂ ਮਾੜੀ ਮੋਟੀ ਠੇਕੇ ਤੇ ਲੈ ਕੇ ਆਪਦਾ ਵੀ ਕੰਮ ਚਲਾ ਸਕਦੇ ਸੀ, ਇਹ ਤੁਸੀਂ ਬਿਜ਼ਨਸ ਕਿਵੇਂ, ਇਹ ਤੁਹਾਡੇ ਮਨ 'ਚ ਤੁਸੀਂ ਲੱਗੇ ਕਿਵੇਂ, ਬੱਕਰੀਆਂ ਤੇ ਕਿਵੇਂ ਲੱਗੇ, ਉਹ ਕਹਾਣੀ ਦੱਸੋ ਇੱਕ ਵਾਰ।
ਨਹੀਂ, ਬੱਕਰੀਆਂ ਜੀ ਸਾਡੇ ਪਿੰਡ ਕੋਈ ਬੰਦਾ ਚਾਰਨ ਆਇਆ ਸੀ ਬੱਕਰੀਆਂ, ਉਹਨੂੰ ਦੇਖ ਕੇ ਮੈਨੂੰ ਬਹੁਤ ਸੋਹਣੀਆਂ ਲੱਗੀਆਂ ਜੀ।
ਠੀਕ ਹੈ ਜੀ।
ਮੈਂ ਉਹ ਤੋਂ ਇੱਕ ਪੱਠ ਲੈ ਲਈ, ਇੱਕ ਪੱਠ ਦੇ ਨਾਲ ਪਿਆਰ ਜਿਹਾ ਪਿਆ, ਮੈਂ ਇੱਕ ਬੱਕਰੀ ਲੈ ਲਈ। ਇੱਕ ਬੱਕਰੀ ਨੇ ਇੱਕ ਪੱਠ ਹੋਰ ਦੇਤੀ, ਉਹਨਾਂ ਨਾਲ ਪਿਆਰ ਜਿਹਾ ਪਿਆ, ਮੈਂ ਤਿੰਨ ਚਾਰ ਕੁ ਪੱਠਾਂ ਲੈ ਲਈਆਂ ਜੀ, ਮੇਰੀ ਡੰਡੀ ਚੱਲ ਪਈ ਜੀ।
ਉਸ ਤੋਂ ਬਾਅਦ ਜਦੋਂ ਵੇਚ ਕੇ ਕਮਾਈ ਕੀਤੀ, ਤੁਹਾਨੂੰ ਲੱਗਿਆ ਵੀ ਇਹ ਵਧੀਆ ਪਸ਼ੂ ਪਾਲਣ ਜਿਹੜਾ ਬਹੁਤ ਵਧੀਆ ਧੰਦਾ ਹੋ ਸਕਦਾ।
ਹਾਂ ਜੀ, ਬਹੁਤ ਵਧੀਆ ਲੱਗਿਆ। ਹਾਂ, ਬਹੁਤ ਵਾਰ ਵੇਚਤੀਆਂ ਜੀ ਮੈਨੇ ਬੱਕਰੀਆਂ ਪਾਲ ਕੇ ਜੀ, ਬਹੁਤ ਵਾਰ ਵੇਚਤੀਆਂ ਜੀ।
ਮਿਹਰਬਾਨੀ ਬਾਈ, ਧੰਨਵਾਦ। ਓਕੇ।